Fatehgarh Churian ਦੇ ਕਨਵੈਂਟ ਸਕੂਲ ਵਿਖੇ ਪੁਲਿਸ ਵੱਲੋਂ ਪੰਜਾਬ ਪਬਲਿਕ ਆਊਟਰੀਚ ਸੈਮੀਨਾਰ ਕਰਵਾਇਆ ਗਿਆ। SP Gurpratap ਸਿੰਘ ਸਹੋਤਾ ਨੇ ਵਿਸ਼ੇਸ਼ ਤੌਰ ਤੇ ਕੀਤੀ ਸ਼ਿਰਕਤ। ਪੁਲਿਸ ਅਤੇ ਪਬਲਿਕ ਦਾ ਤਾਲਮੇਲ ਹੋਣਾ ਜ਼ਰੂਰੀ, ਕਿਹਾ ਗੁਰਪ੍ਰਤਾਪ ਸਹੋਤਾ ਨੇ। ਸਕੂਲ ਸਟਾਫ ਵੱਲੋਂ ਵੀ Punjab Police ਵੱਲੋਂ ਕਰਵਾਏ ਜਾ ਰਹੇ ਸੈਮੀਨਾਰ ਦਾ ਕੀਤਾ ਜ਼ੋਰਦਾਰ ਸਵਾਗਤ। ਸਕੂਲ ਪਹੁੰਚਣ ਤੇ ਸਕੂਲ ਦੇ ਡਾਇਰੈਕਟਰ ਫਾਦਰ ਜੋਨ ਅਤੇ ਪ੍ਰਿੰਸੀਪਲ ਸਿਸਟਰ ਸ਼ੋਭਿਤਾ ਵੱਲੋਂ SP Gurpratap Singh Sahota ਅਤੇ ਐਸਐਚਓ ਕਰਨਦੀਪ ਸਿੰਘ ਦਾ ਸਵਾਗਤ ਕੀਤਾ ਗਿਆ। Punjab Police ਵੱਲੋਂ ਆਮ ਜਨਤਾ ਨਾਲ ਆਪਸੀ ਤਾਲਮੇਲ ਵਧਾਉਣ ਅਤੇ ਕ੍ਰਾਈਮ ਨੂੰ ਰੋਕਣ ਲਈ Fatehgarh Churian ਦੇ ਸੰਤ ਫਰਾਂਸਿਸ ਕਨਵੈਂਟ ਸਕੂਲ ਵਿਖੇ ਡਾਇਰੈਕਟਰ ਫਾਦਰ ਜੋਨੀ ਤੇ ਪ੍ਰਿੰਸੀਪਲ ਸਿਸਟਰ ਸ਼ੋਭਿਤਾ ਦੀ ਦੇਖ ਰੇਖ ਹੇਠ ਸੰਪਰਕ ਪੰਜਾਬ ਪਬਲਿਕ ਆਊਟਰੀਚ ਸੈਮੀਨਾਰ ਕਰਵਾਇਆ ਗਿਆ, ਜਿਸ ਵਿੱਚ ਬਟਾਲਾ ਤੋਂ ਐਸਪੀਡੀ ਗੁਰਪ੍ਰਤਾਪ ਸਹੋਤਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਉਹਨਾਂ ਦੇ ਨਾਲ Fatehgarh Churian ਦੇ ਐਸਐਚਓ ਕਰਨਦੀਪ ਸਿੰਘ ਵੀ ਮੌਜੂਦ ਸਨ। ਇਸ ਮੌਕੇ SP Gurpratap Singh Sahota ਨੇ Punjab Police ਵੱਲੋਂ ਚਲਾਈ ਗਈ ਮੁਹਿੰਮ ਤੋਂ ਜਾਣੂ ਕਰਵਾਉਂਦਿਆਂ ਕਿਹਾ ਕਿ ਕ੍ਰਾਈਮ ਨੂੰ ਖਤਮ ਕਰਨ ਲਈ ਪੁਲਿਸ ਅਤੇ ਪਬਲਿਕ ਦਾ ਆਪਸੀ ਤਾਲਮੇਲ ਹੋਣਾ ਬਹੁਤ ਜ਼ਰੂਰੀ ਹੈ। ਇਸ ਮੌਕੇ ਸਕੂਲ ਸਟਾਫ ਨੇ ਵੀ Punjab Police ਵੱਲੋਂ ਲਗਾਏ ਜਾ ਰਹੇ ਇਹਨਾਂ ਸੈਮੀਨਾਰਾਂ ਦੀ ਰੱਜ ਕੇ ਸ਼ਲਾਘਾ ਕੀਤੀ। ਅੰਤ ਵਿੱਚ ਸਕੂਲ ਦੀ ਪ੍ਰਿੰਸੀਪਲ ਸਿਸਟਰ ਸ਼ੋਭਿਤਾ ਵੱਲੋਂ ਸੰਪਰਕ ਪੰਜਾਬ ਪਬਲਿਕ ਆਊਟਰੀਚ ਸੈਮੀਨਾਰ ਲਗਾਉਣ ਤੇ Punjab Police ਦਾ ਧੰਨਵਾਦ ਕੀਤਾ।
This is not a speech or something like that. I really want this to be an interactive session where I want you teachers to know how the police works. Everyone is like, police ਤਾਂ ਐਸ਼ ਕਰਦੀ ਹੈ, ਪੁਲਿਸ ਕੁਛ ਨਹੀਂ ਕਰਦੀ ਹੈ। So these are two concepts which, between these two concepts, our whole lives revolve. We get up every day, we go to work. We don't tell you what we do, but we do work the whole day. Even if right now we are sitting over here, I have so many things going on in mind where I'll be going after this. I have law and order duties which will, which are coming in the next few days.
Let me welcome you here. Very good speech was there. Actually, my husband is in police department in Fatehgarh Churian he is, and uh, I love this profession. I'm very proud of you, very proud of this profession from before my uh, because my parental and my laws both are in the police department. So I'm really proud of you. He was sharing such things with me, uh, how they are dealing with the crimes, and uh, twenty-four into seven you are standing for the public. This is very difficult, and uh, you know okay, we are we are not making any plans fixed. No plans are there, like vacations are there na, but we have any no plans because duty is there, anytime call can be, so they have to reach. And I have learned so many things even from my husband ਕਿ how sincerely he is doing the duty.
ਪੁਲਿਸ ਵੱਲੋਂ ਅ, ਪੰਜਾਬ ਵਿੱਚ ਪੰਜਾਬ Public ਆਊਟਰੀਚ ਪ੍ਰੋਗਰਾਮ ਤਹਿਤ ਵੱਖ-ਵੱਖ ਸਕੂਲਾਂ ਅਤੇ ਵੱਖ-ਵੱਖ ਪਬਲਿਕ ਪਲੇਸਾਂ ਉੱਪਰ ਇਹ ਪ੍ਰੋਗਰਾਮ ਕਰਵਾਏ ਜਾ ਰਹੇ ਹਨ ਜਾਂ ਤਾਂ ਜੋ ਪੁਲਿਸ ਅਤੇ ਪਬਲਿਕ ਦਾ ਆਪਸੀ ਤਾਲਮੇਲ ਵਧਾਉਣ ਲਈ ਇਹ ਜਿਹੜੇ ਪ੍ਰੋਗਰਾਮ ਨੇ ਉਹਨਾਂ ਨੂੰ ਕੀਤਾ ਜਾ ਰਿਹਾ ਹੈ। ਇੱਥੇ ਅੱਜ ਆਪਾਂ ਪਹੁੰਚੇ ਹਾਂ Saint Francis Convent School Fatehgarh Churian ਵਿਖੇ। ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਐਸਪੀ ਡੀ ਗੁਰਪ੍ਰਤਾਪ ਸਿੰਘ ਸਹੋਤਾ ਅਤੇ ਇੱਥੇ ਉਹਨਾਂ ਨੇ ਇਸ ਪ੍ਰੋਗਰਾਮ ਵਿੱਚ ਜਿਹੜੇ ਸਕੂਲ ਦੇ ਟੀਚਰਸ, ਪ੍ਰਿੰਸੀਪਲ ਅਤੇ ਜੋ ਸਕੂਲ ਦੇ ਡਾਇਰੈਕਟਰ ਫਾਦਰ ਜੋਨ, ਉਹਨਾਂ ਨਾਲ ਇੱਥੇ ਇੱਕ ਸੈਮੀਨਾਰ ਅ, ਲਗਾਇਆ ਤੇ ਪੁਲਿਸ ਪਬਲਿਕ ਦਾ ਜਿਹੜਾ ਆਪਸੀ ਤਾਲਮੇਲ ਹੋਣਾ ਚਾਹੀਦਾ, ਉਸ ਦੇ ਤਹਿਤ ਇਹ ਅੱਜ ਇੱਥੇ ਵਿਚਾਰਾਂ ਕੀਤੀਆਂ ਗਈਆਂ। ਗੱਲਬਾਤ ਕਰਦੇ ਹਾਂ ਐਸਪੀ ਗੁਰਪ੍ਰਤਾਪ ਸਹੋਤਾ, ਟੀਚਰਸ ਤੇ ਹੋਰਾਂ ਨਾਲ। ਸੈਂਟ ਫਰਾਂਸਿਸ ਕਨਵੈਂਟ ਸਕੂਲ ਵਿਖੇ ਪੰਜਾਬ Public ਆਊਟਰੀਚ ਪ੍ਰੋਗਰਾਮ ਤਹਿਤ Punjab Police ਵੱਲੋਂ ਕਨਵੈਂਟ ਸੈਮੀਨਾਰ ਲਗਾਇਆ ਗਿਆ Punjab Police ਵੱਲੋਂ, ਜਿੱਥੇ ਐਸਪੀਡੀ ਬਟਾਲਾ ਤੋਂ ਗੁਰਪ੍ਰਤਾਪ ਸਹੋਤਾ ਜਿਹੜੇ ਨੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਗੱਲਬਾਤ ਕਰਦੇ ਹਾਂ। ਸਰ ਸਰ ਅੱਜ ਸਕੂਲ 'ਚ ਟੀਚਰਸ ਨਾਲ ਇਹ ਜਿਹੜਾ ਪ੍ਰੋਗਰਾਮ Punjab Police ਵੱਲੋਂ ਆਯੋਜਿਤ ਕੀਤਾ ਗਿਆ, ਇਹ ਕੀ ਮੈਸੇਜ ਸੀ?
ਜੀ, ਮਾਣਯੋਗ ਡੀਜੀਪੀ ਪੰਜਾਬ ਅ, ਵੱਲੋਂ ਜਿਹੜਾ ਸੰਪਰਕ ਪ੍ਰੋਗਰਾਮ ਹੈ, ਜਿਹਦੇ ਵਿੱਚ Punjab Police ਸੁਸਾਇਟੀ ਦੇ ਨਾਲ ਇੰਟਰੈਕਸ਼ਨ ਦੇ ਲਈ ਵੱਖ-ਵੱਖ ਪ੍ਰੋਗਰਾਮਸ ਕਰ ਰਹੀ ਹੈ, ਉਸੇ ਪ੍ਰੋਗਰਾਮ ਦੇ ਤਹਿਤ, ਉਸੇ ਪ੍ਰੋਜੈਕਟ ਦੇ ਤਹਿਤ ਅੱਜ ਅਸੀਂ ਸੇਂਟ ਫਰਾਂਸਿਸ ਸਕੂਲ Fatehgarh Churian ਆਏ ਹਾਂ, ਜਿੱਥੇ principal ma'am and respected father ਵੱਲੋਂ ਸਾਨੂੰ ਓਪਰਚੁਨਿਟੀ ਮਿਲੀ, ਜਿੱਥੇ ਅਸੀਂ ਟੀਚਰਸ ਦੇ ਨਾਲ ਅੱਜ ਇੰਟਰੈਕਟ ਕੀਤਾ। ਟੀਚਰਸ ਦੇ ਨਾਲ ਇੰਟਰੈਕਟ ਕਰਨ ਦਾ ਜਿਹੜਾ ਮੁੱਖ ਮਕਸਦ ਸੀਗਾ, ਉਹਨਾਂ ਦੇ ਨਾਲ ਅ, ਜਿਹੜੀ ਸਾਡੀ Punjab Police ਦੀ ਫੰਕਸ਼ਨਿੰਗ ਹੈ, ਜਿਹੜੇ ਸਾਡੇ ਇਨੀਸ਼ੀਏਟਿਵਸ ਨੇ, ਜਿਹੜੀ ਸਾਡੀ ਡੇ ਟੂ ਡੇ ਸਾਡੀ ਵਰਕਿੰਗ ਹੈ, ਉਹਦੇ ਬਾਰੇ ਉਹਨਾਂ ਨੂੰ ਜਾਣੂ ਕਰਾਇਆ ਅਤੇ ਨਾਲ ਦੀ ਨਾਲ ਇਹ ਮੈਸੇਜ ਦਿੱਤਾ ਗਿਆ ਕਿ ਇਹ ਸਟੂਡੈਂਟਸ ਨੂੰ ਇਹਦੇ ਬਾਰੇ ਦੱਸਿਆ ਜਾਵੇ ਕਿ ਅਸੀਂ ਜਿਹੜੇ ਚੰਗੇ ਕੰਮ ਸੁਸਾਇਟੀ ਵਾਸਤੇ ਕਰ ਰਹੇ ਹਾਂ, ਉਹਦੇ ਬਾਰੇ ਪਬਲਿਕ ਨੂੰ ਜਾਣੂ ਹੋਣਾ ਚਾਹੀਦਾ, ਸਟੂਡੈਂਟਸ ਨੂੰ ਜਾਣੂ ਹੋਣਾ ਚਾਹੀਦਾ, ਸੋ that ਇਹ ਉਹਨਾਂ ਦੇ ਮਨ ਦੇ ਵਿੱਚ ਜਿਹੜੀ ਅ, Punjab Police ਔਰ the defence services on the whole, ਜਿਹੜੇ ਅਸੀਂ ਸਾਰੇ ਡਿਫੈਂਸ ਸਰਵਿਸਿਜ਼ ਕਹੀਏ, ਉਹਨਾਂ ਦੇ ਪ੍ਰਤੀ ਜਿਹੜਾ ਉਹਨਾਂ ਦਾ ਉਤਸ਼ਾਹ ਜਿਹੜਾ ਉਹ ਪੈਦਾ ਹੋਏ ਤੇ ਅੱਗੇ ਜਾ ਕੇ ਲਾਈਫ ਦੇ ਵਿੱਚ ਜਿਹੜੀਆਂ ਡਿਫੈਂਸ ਸਰਵਿਸਿਜ਼ ਜਾਂ Punjab Police ਜਾਂ ਹੋਰ ਅ, ਜਿਹੜੀਆਂ ਸਰਵਿਸਿਜ਼ ਨੇ, ਅ, ਉਹਨਾਂ ਨੂੰ ਜੁਆਇਨ ਕਰਨ ਤੇ ਦੇਸ਼ ਦਾ ਨਾਮ ਰੋਸ਼ਨ ਕਰਨ।
ਹਾਂਜੀ ਸਰ, ਜਿਹੜੇ ਇਹ ਪ੍ਰੋਗਰਾਮ ਕੀਤੇ ਜਾਏ, ਇਹਨਾਂ ਦੇ ਰਿਜ਼ਲਟ ਪੋਜ਼ਿਟਿਵ ਆ ਰਹੇ ਜੀ?
ਹਾਂਜੀ ਹਾਂਜੀ ਐਗਜ਼ੈਕਟ ਰਿਜ਼ਲਟਸ ਪੋਜ਼ਿਟਿਵ ਨੇ ਜੀ। ਇਹ ਜਦੋਂ ਤੁਸੀਂ ਕਿਸੇ ਨਾਲ ਸੱਚੇ ਦਿਲੋਂ ਇੰਟਰੈਕਟ ਕਰਦੇ ਹੋ, ਦਿਲ ਦੀ ਗੱਲ ਸਾਂਝੀ ਕਰਦੇ ਹੋ, ਤੇ ਓਬਵੀਅਸਲੀ ਜਾ ਕੇ ਹਿੱਟ ਕਰਦੀ ਹੈ। ਸੋ ਅੱਜ ਮੌਕਾ ਸੀਗਾ ਕਿ ਟੀਚਰਸ, ਕਿਉਂਕਿ ਟਾਰਚ ਬੇਅਰਰਸ ਹੁੰਦੇ ਨੇ, ਇੱਕ ਟੀਚਰ ਦੇ ਨਾਲ ਜਦੋਂ ਗੱਲ ਕਰਦੇ ਆ, ਉਹਨਾਂ ਨੇ ਅ, ਬਹੁਤ ਜ਼ਿਆਦਾ ਸਟੂਡੈਂਟਸ ਦੇ ਨਾਲ ਅੱਗੇ ਇੰਟਰੈਕਟ ਕਰਨਾ ਹੁੰਦਾ। ਸੋ ਜਦੋਂ ਟੀਚਰਸ ਤੱਕ ਅਸੀਂ ਅੱਜ ਇਹ ਗੱਲ ਪਹੁੰਚਾਈ ਹੈ, ਸੋ ਅਸੀਂ ਉਮੀਦ ਕਰਦੇ ਹਾਂ ਕਿ ਉਹ ਟੀਚਰਸ ਆਪਣਾ ਜਿਹੜਾ ਰੁਝੇਵੇਂ, ਜਿਹੜੇ ਸਬਜੈਕਟਸ ਨੇ, ਉਹਨਾਂ ਤੋਂ ਇਲਾਵਾ ਕੁਝ ਸਮਾਂ ਕੱਢ ਕੇ ਜਿਹੜੀ ਇਹ ਮੋਰਲ ਐਜੂਕੇਸ਼ਨ ਜਾਂ ਮੋਰਲ ਸਾਇੰਸ ਦੇ ਜਿਹੜੇ ਲੈਕਚਰਸ ਨੇ ਜਾਂ ਇੰਟਰੈਕਟਿਵ ਸੈਸ਼ਨਸ ਨੇ, ਉਹਦੇ ਵਿੱਚ ਬੱਚਿਆਂ ਨੂੰ ਅ, ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਦੇਣਗੇ। ਤੇ ਅਸੀਂ ਅੱਗੇ ਉਮੀਦ ਕਰਦੇ ਹਾਂ, ਪ੍ਰਿੰਸੀਪਲ ਮੈਮ ਨੂੰ ਰਿਕੁਐਸਟ ਵੀ ਕਰਦੇ ਹਾਂ ਕਿ ਇੱਥੇ ਬੜੇ ਸ਼ਾਰਟ ਨੋਟਿਸ ਦੇ ਉੱਤੇ ਇਹ ਸੈਮੀਨਾਰ ਅਰੇਂਜ ਹੋਇਆ। ਅ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਟੂਡੈਂਟਸ ਦੇ ਨਾਲ ਵੀ ਵਨ ਟੂ ਵਨ ਜਿਹੜਾ ਹੈਗਾ ਇਹੋ ਜਿਹੇ ਇੰਟਰੈਕਟਿਵ ਸੈਸ਼ਨਸ ਕਰਨ ਦੀ ਕੋਸ਼ਿਸ਼ ਕਰਾਂਗੇ।
आज बटाले से एसपी सर ने आया, हमारे स्कूल में टीचर्स को सेमिनार दिया और टीचर्स को यही बोला कि Respect your students. So the Holy Bible also says that give respect, you also will re- get respect. So this was the message from S P sir ने हमारा टीचर्स के लिए स्पेशली दिया गया।
ਮੈਂ ਅੱਜ ਪੰਜਾਬ Public ਆਊਟਰੀਚ ਪ੍ਰੋਗਰਾਮ ਤਹਿਤ Punjab Police ਵੱਲੋਂ ਇੱਥੇ ਪ੍ਰੋਗਰਾਮ ਕੀਤਾ ਗਿਆ ਸੈਂਟ ਫਰਾਂਸਿਸ Convent School. ਕਿਸ ਤਰ੍ਹਾਂ ਦਾ ਤੈਨੂੰ ਤੁਸੀਂ ਇਸ ਪ੍ਰੋਗਰਾਮ ਨੂੰ ਦੇਖਦੇ?
ਸਰ, ਪਹਿਲੀ ਗੱਲ ਤੇ ਪ੍ਰੋਗਰਾਮ ਬਹੁਤ ਵਧੀਆ ਸੀਗਾ। ਅ, ਸਹੋਤਾ ਸਰ ਉਹ ਸਾਨੂੰ ਬਹੁਤ ਵਧੀਆ ਇਨਫੋਰਮੇਸ਼ਨ ਦੇ ਕੇ ਗਏ ਨੇ ਰੂਲਸ ਦੇ ਬਾਰੇ, ਔਰ ਸਭ ਤੋਂ ਪਹਿਲੀ ਗੱਲ ਕਿ ਉਹਨਾਂ ਨੇ ਜਿਹੜੀ ਰੱਖੀ ਆ ਮੇਨ ਕਿ ਜਿਹੜਾ ਪੁਲਿਸ ਨੂੰ ਹਰ ਵਕਤ ਇੱਕ ਮਜ਼ਾਕ ਦਾ ਪਾਤਰ ਬਣਾਇਆ ਜਾਂਦਾ, ਉਹ ਨਾ ਬਣਾਇਆ ਜਾਵੇ, ਤੇ ਉਹ ਉਹਨਾਂ ਦਾ ਇਹ ਬਹੁਤ ਹੀ ਵਧੀਆ ਮੈਸੇਜ ਸੀਗਾ। ਉਹਨਾਂ ਨੇ ਬਹੁਤ ਕੁਝ ਸਾਡੇ ਨਾਲ ਡਿਸਕਸ ਕੀਤਾ, ਸਾਂਝਾ ਕੀਤਾ, ਆਪਣੇ ਜੋ ਵੀ ਡਿਪਾਰਟਮੈਂਟ ਦੇ ਵਿੱਚ ਪ੍ਰੋਬਲਮਸ ਆਉਂਦੀਆਂ ਨੇ, ਜਿਹਦਾ ਕਰਕੇ ਅੰਡਰ ਪ੍ਰੈਸ਼ਰ ਉਹਨਾਂ ਨੂੰ ਬਹੁਤ ਕੁਝ ਆਪਣੇ ਜਦੋਂ ਬੈਲਟ ਦੇ ਵਿੱਚ ਹੁੰਦੇ ਨੇ ਤੇ ਉਹ ਲਾਅ ਐਂਡ ਆਰਡਰਸ ਨੂੰ ਮੇਨਟੇਨ ਕਰਨ ਵਾਸਤੇ ਉਹਨਾਂ ਨੂੰ ਸਟ੍ਰਿਕਟਨੈਸ ਦਿਖਾਉਣੀ ਪੈਂਦੀ ਆ, ਕਿਉਂਕਿ ਜੇ ਸਟ੍ਰਿਕਟਨੈਸ ਨਹੀਂ ਹੋਊਗੀ ਤੇ we know that there will be no discipline everywhere. So Sahota sir the main ਜਿਹੜਾ ਮਕਸਦ ਸੀਗਾ ਕਿ ਸਭ ਤੋਂ ਜਿਹੜਾ ਇਨ- ਅ, ਅੱਛਾ ਇਨਸਾਨ ਆ, ਉਹ ਇੱਕ ਟੀਚਰ ਹੀ ਬੱਚੇ ਨੂੰ ਬਣਾ ਸਕਦਾ ਵਾ। ਸੋ ਇਹ ਜਿਹੜੀ ਸ਼ੁਰੂਆਤ ਆ ਕਿ ਪੁਲਿਸ ਡਿਪਾਰਟਮੈਂਟ ਨੂੰ ਇੱਕ ਰਿਸਪੈਕਟ ਦੀ ਨਜ਼ਰ ਦੇ ਨਾਲ ਵੇਖਿਆ ਜਾਵੇ, ਤੇ ਉਹ ਸਿਰਫ ਇੱਕ ਟੀਚਰ ਹੀ ਕਰਵਾ ਸਕਦੇ ਆ। ਸੋ ਉਹਨਾਂ ਦਾ ਮੇਨ ਮੁੱਦਾ ਅੱਜ ਦਾ ਇਹ ਸੀਗਾ ਕਿ ਪੁਲਿਸ ਡਿਪਾਰਟਮੈਂਟ ਨੂੰ ਵੀ ਉਸੇ ਹੀ ਤਰ੍ਹਾਂ ਰਿਸਪੈਕਟ ਦੀਆਂ ਨਜ਼ਰਾਂ ਨਾਲ ਵੇਖਿਆ ਜਾਵੇ, ਜਿੱਦਾਂ ਕਿ ਅਸੀਂ ਬਾਕੀ ਡਿਪਾਰਟਮੈਂਟਸ ਨੂੰ ਵੇਖਦੇ ਹਾਂ, like judges, like lawyers, like doctors, engineers। ਤੋਂ ਪੁਲਿਸ ਨੂੰ ਵੀ ਉਸ ਤਰੀਕੇ ਦੀ ਜਿਹੜੀ ਇੱਜ਼ਤ ਆ, ਉਹ ਦਿੱਤੀ ਜਾਵੇ, ਕਿਉਂਕਿ ਉਹ ਆਪਣੀ ਡਿਊਟੀ 'ਚ ਰਹਿ ਕੇ ਹੀ ਸਾਰਾ ਕੰਮ ਕਰਦੇ ਆ। ਸੋ ਇਹ ਸਾਡੀਆਂ ਮਿਸਕਨਸੈਪਸ਼ਨਸ ਨੇ ਜਿਹੜੀਆਂ ਪਰਦੇ ਦੇ ਪਿੱਛੇ ਰਹਿ ਕੇ ਅਸੀਂ ਮਨਘੜਤ ਗੱਲਾਂ ਆਪਣੇ ਦਿਮਾਗ 'ਚ ਬਿਠਾ ਲੈਂਦੇ ਆ। ਐਕਚੁਅਲੀ ਉਹ ਵੀ ਆਪਣੀ ਡਿਊਟੀ ਤੇ ਹੁੰਦੇ ਨੇ, ਆਪਣੀਆਂ ਫੈਮਿਲੀਜ਼ ਤੋਂ ਦੂਰ ਹੁੰਦੇ ਨੇ। ਸੋ ਇਸ ਕਰਕੇ ਸਾਨੂੰ ਉਹਨਾਂ ਨੂੰ ਬਹੁਤ ਜ਼ਿਆਦਾ ਕੋਆਪਰੇਟ ਕਰਨ ਦੀ ਲੋੜ ਆ, ਜੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਸਮਾਜ ਵਿੱਚ ਇੱਕ ਪ੍ਰੋਪਰ ਜਿਹੜੀ ਆ ਉਹ ਤਰੱਕੀ ਆਵੇ ਤੇ ਡਿਸਪਲਿਨ ਹੋਵੇ। So let we are with them totally and we should uh, convey this message to our students. We shall we are really appreciating what he was saying. So let's once I want to appreciate Mister Sahota sir.
And And Punjab Police also?
So thank you. Yes, yes, Punjab Police, because my husband husband is also in police department, and I I'm really proud of ਕਿ I'm the wife of my police department uh, husband.
Department. ਹਾਂਜੀ ਮੈਮ, ਅੱਜ ਅ, Punjab Police ਵੱਲੋਂ ਪ੍ਰੋਗਰਾਮ ਕੀਤਾ ਗਿਆ, ਸੈਮੀਨਾਰ ਲਗਾਇਆ ਗਿਆ, ਕਿਸ ਤਰ੍ਹਾਂ ਦੇਖਦੇ ਇਸ ਪ੍ਰੋਗਰਾਮ?
ਇਹ ਪ੍ਰੋਗਰਾਮ ਜੇ ਵੇਖਿਆ ਜਾਵੇ ਸਾਡੇ ਬੱਚਿਆਂ ਵਾਸਤੇ, ਜਿਵੇਂ ਹੁਣ ਦੀ ਜਨਰੇਸ਼ਨ ਹੈ ਨਾ, ਇਹਨਾਂ ਨੂੰ ਇਹਨਾਂ ਚੀਜ਼ਾਂ ਦੇ ਪ੍ਰਤੀ ਗਾਈਡ ਕਰਨ ਦੀ ਬਹੁਤ ਲੋੜ ਆ। ਇਹ ਜਿਹੜੇ ਬੱਚੇ ਆ ਨਾ, ਅੱਜ ਕੱਲ੍ਹ ਦੇ ਬੱਚੇ, ਜਿਹੜੀ ਜਨਰੇਸ਼ਨ, ਹੋਣ ਵਾਲੀ ਜਨਰੇਸ਼ਨ ਹੈ ਨਾ, ਇਹ ਲੌਂਗ ਰੋਂਗ ਟਰੈਕ ਦੇ ਉੱਪਰ ਜਾ ਰਹੀ ਹੈ। ਇਹਨਾਂ ਨੂੰ ਰਾਈਟ ਟਰੈਕ 'ਤੇ ਲਿਆਉਣ ਲਈ ਇਹਨਾਂ ਦੇ ਵਿੱਚ ਅਵੇਅਰਨੈਸ ਦੀ ਲੋੜ ਹੈ। ਅਤੇ ਜਿਹੜਾ ਪੁਲਿਸ ਵਾਲਾ ਲੱਗਾ ਸੈਮੀਨਾਰ ਹੋਇਆ ਸਾਡੇ ਸਕੂਲ, ਇਹ ਬੱਚਿਆਂ ਨੂੰ, ਟੀਚਰਸ ਨੂੰ ਗਾਈਡ ਕਰਕੇ ਗਏ ਆ, ਅਵੇਅਰ ਕਰਕੇ ਗਏ ਆ। ਅੱਗੇ ਹੁਣ ਟੀਚਰਸ ਜਿਹੜੇ ਉਹ ਬੱਚਿਆਂ ਨੂੰ ਅਵੇਅਰ ਕਰਨਗੇ ਕਿ ਜਿਹੜਾ ਪੁਲਿਸ ਆ, ਪੁਲਿਸ ਦਾ ਰੋਲ ਸਾਡੀ ਸੁਸਾਇਟੀ ਵਿੱਚ ਕਿੰਨਾ ਇੰਪੋਰਟੈਂਟ। ਜੇ ਅਸੀਂ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਸੁਸਾਇਟੀ ਆ ਉਹ ਕ੍ਰਾਈਮ ਫਰੀ ਹੋਵੇ, ਸਾਰਾ ਵਰਕ ਜਿਹੜਾ ਸਮੂਥਲੀ ਚੱਲੇ, ਤਾਂ ਪੁਲਿਸ ਦੀ ਬਹੁਤ ਰੋ ਲੋੜ ਆ। ਅਤੇ ਪੁਲਿਸ ਵਾਲੇ ਜਿਹੜੇ ਹੈਗੇ ਆ, ਕਿਉਂਕਿ ਮੇਰੇ ਵੀ ਹਸਬੈਂਡ ਪੁਲਿਸ 'ਚ ਨੇ, ਸਾਨੂੰ ਪਤਾ ਆ ਕਿ ਕਿਵੇਂ ਉਹ ਦਿਨ ਰਾਤ ਜਿਹੜੇ ਆ ਇਹਦੇ ਲਈ ਕੰਮ ਕਰ ਰਹੇ ਆ, ਡਿਊਟੀ ਕਰ ਰਹੇ ਨੇ। ਈਵਨ ਉਹਨਾਂ ਨੂੰ ਜੇ ਉਹਨਾਂ ਦੇ ਬੱਚੇ ਬਿਮਾਰ ਆ, ਉਹ ਉੱਥੇ ਹਸਪੀਟਲ ਨਹੀਂ ਲੈ ਕੇ ਜਾਣਗੇ, ਉਹ ਆਪਣੀ ਡਿਊਟੀ 'ਤੇ ਜਾਣਗੇ। ਅਤੇ ਜੇ ਉਹ ਆਪਣੇ ਬੱਚੇ ਛੱਡ ਰਹੇ ਆ, ਕਿਹਦੇ ਲਈ ਛੱਡ ਰਹੇ? ਸੁਸਾਇਟੀ ਲਈ ਛੱਡ ਰਹੇ। ਅਤੇ ਬਸ ਉਹ ਕੁਛ ਨਹੀਂ ਮੰਗਦੇ, ਸਿਰਫ ਇੱਕ ਥੋੜ੍ਹੀ ਜਿਹੀ ਰਿਸਪੈਕਟ ਮੰਗਦੇ ਆ, ਜਿਹੜਾ ਉਹਨਾਂ ਦਾ ਹੱਕ ਆ।
ਇਹ ਮੈਡਮ ਅਕਸਰ ਅਕਸਰ ਦੇਖਿਆ ਜਾਂਦਾ ਵੀ Punjab Police ਦੇ ਜਿਹੜੇ ਚੰਗੇ ਕੰਮ ਆ, ਉਹਨਾਂ ਨੂੰ Public ਇਗਨੋਰ ਕਰ ਦਿੰਦੀ ਆ ਤੇ ਜੇ ਇਹ ਇੱਕ ਅੱਧੀ ਵੀ ਮਿਸਟੇਕ ਹੋ ਜੇ, ਉਸ ਨੂੰ ਹਾਈਲਾਈਟ ਕਰ ਦਿੱਤਾ ਜਾਂਦਾ।
ਹਾਂਜੀ, ਬਟ ਜੇ ਮੈਂ ਹੁਣ ਇੱਥੇ ਕਹਿਣਾ ਚਾਹਵਾਂ ਤਾਂ ਇਹ ਕਹਾਂਗੀ ਕਿ ਨੇਤਾ ਜਿਹੜੇ ਲੋਕ ਨੇ ਨਾ, ਉਹ ਕੁਛ ਨਹੀਂ ਕਰਦੇ। ਜਿਹੜੀ ਉਹਨਾਂ ਦੀ ਵਾਹ ਵਾਹ ਹੁੰਦੀ ਆ, ਉਹ ਫ੍ਰੀ 'ਚ ਬੈਠੇ ਹੁੰਦੀ ਹੈ। ਜਿਹੜੇ ਅੱਜ ਕੰਮ ਕਰ ਰਹੇ ਨੇ, ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਫੀਲਡ ਵਿੱਚ ਜਾਂਦੇ ਨੇ, ਸਾਰਾ ਕੰਮ ਕਰਦੇ ਨੇ, ਦਿਨ ਰਾਤ ਡਿਊਟੀਆਂ ਕਰਦੇ ਨੇ, ਬਟ ਉਹਨਾਂ ਦੇ ਚੰਗੇ ਕੰਮਾਂ ਨੂੰ ਕੋਈ ਨਹੀਂ, ਕਿਉਂਕਿ ਇਹ ਜਿਹੜਾ ਜ਼ਮਾਨਾ ਹੈ ਨਾ ਹੁਣ ਇਹ ਦੇਖੋ, ਮੋਬਾਈਲਸ ਦੇ ਉੱਪਰ ਬੱਚੇ, ਇੱਕ ਬੱਚੇ ਨਹੀਂ ਵੱਡੇ ਵੀ ਉਹਨਾਂ ਦੇ ਮੀਮਸ ਬਣਾਉਂਦੇ ਨੇ, ਉਹਨਾਂ ਦੇ ਉੱਪਰ ਜੋਕ ਬਣਾਉਂਦੇ ਨੇ, ਜਿਹੜਾ ਕਿ ਨਹੀਂ ਬਣਾਉਣਾ ਚਾਹੀਦਾ।
ਬਿਲਕੁਲ
ਇਹ ਸਾਨੂੰ ਹੁਣ ਮ- ਇਹਦੇ ਥਰੂ ਹੀ ਦੇਖੋ, ਨਿਊਜ਼ ਦੇ ਮੀਡੀਆ ਦੇ ਥਰੂ ਹੀ ਸਾਨੂੰ ਅਵੇਅਰ ਲੋਕਾਂ ਨੂੰ ਕਰਨਾ ਚਾਹੀਦਾ ਹੈ ਕਿ ਜਿਹੜੇ ਲੋਕ ਕੰਮ ਕਰ ਰਹੇ ਨੇ, ਐਟਲੀਸਟ ਉਹਨਾਂ ਦੇ ਕੰਮ ਨੂੰ ਤੁਸੀਂ ਐਪਰੀਸ਼ੀਏਟ ਕਰੋ। ਜੇ ਉਹਨਾਂ 'ਚ ਕੋਈ ਬੁਰਾਈਆਂ ਨਾ, ਤਾਂ ਕਮੀਆਂ ਸਾਰਿਆਂ ਦੇ ਵਿੱਚ ਹੁੰਦੀਆਂ। ਜਿੱਥੇ ਕੋਈ ਕੰਮ ਕਰ ਰਿਹਾ ਨਾ ਜੀ, ਉੱਥੇ ਚੰਗਿਆਈਆਂ ਤੇ ਬੁਰਾਈਆਂ ਵੀ ਹੋਣਗੀਆਂ, ਤੇ ਉਹਨਾਂ ਦੇ ਬੁਰੇ ਕੰਮਾਂ ਨੂੰ ਛੱਡ ਕੇ ਉਹਨਾਂ ਦੀਆਂ ਜਿਹੜੀਆਂ ਚੰਗੀਆਂ ਚੀਜ਼ਾਂ, ਉਹਨਾਂ ਵੱਲ ਧਿਆਨ ਦਿੱਤਾ ਜਾਣਾ ਚਾਹੀਦਾ।
ਬਿਲਕੁਲ। ਹਾਂਜੀ, ਕਿਸ ਤਰ੍ਹਾਂ ਦੇਖਦੇ ਹੋ?
ਅੱਜ ਦਾ ਸੈਮੀਨਾਰ ਸਾਨੂੰ ਬਹੁਤ ਵਧੀਆ ਲੱਗਾ। ਜਿਹੜੀ ਉਹਨਾਂ ਨੇ ਸਾਨੂੰ ਮਤਲਬ ਰਿਸਪੈਕਟ ਬਾਰੇ ਕਿਹਾ, ਤੇ ਅਸੀਂ ਵੀ ਆਪਣੇ ਸਟੂਡੈਂਟਸ ਨੂੰ ਗਾਈਡ ਕਰਾਂਗੇ ਕਿ ਪੁਲਿਸ ਨੂੰ ਜਿਹੜਾ ਅ, ਉਹਨਾਂ ਨੂੰ ਦੱਸਾਂਗੇ ਕਿ ਕਿੱਦਾਂ ਰਿਸਪੈਕਟ ਕਰੀਦੀ ਆ, ਔਰ ਇਸ ਪ੍ਰੋਫੈਸ਼ਨ ਵਾਸਤੇ ਵੀ ਉਹਨਾਂ ਨੂੰ ਐਨਕਰੇਜ ਕਰਾਂਗੇ ਕਿ ਸਾਡੇ ਸਟੂਡੈਂਟਸ ਵੀ ਅਗਾਂਹ ਪੀਪੀਏ ਪੀਪੀਏ ਜੋ ਵੀ ਆਈਪੀਐਸ ਆਫੀਸਰ ਜਾਂ ਪੀਸੀਐਸ ਆਫੀਸਰ ਜਿਹੜਾ ਉਹ ਜੁਆਇਨ ਕਰਨ। ਤੇ ਅੱਜ ਦਾ ਸੈਮੀਨਾਰ ਬਹੁਤ ਵਧੀਆ ਸੀ, ਅਸੀਂ ਵੀ ਇਨਕਰੇਜ ਕਰਾਂਗੇ ਅੱਗੇ।